ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਬਲੌਗ ਪੰਜਾਬ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਕੱਖ ਕੁਤਰਨ। ਅੱਜ ਇੰਜਣ ਮੈਂ ਆਪ ਸਟਾਰਟ ਕਰਿਆ ਜੀ, ਕਿਉਂਕਿ ਜਦੋਂ ਸਾਰੇ ਬਾਹਰ ਚਲੇ ਜਾਂਦੇ ਆ ਫਿਰ ਮੈਨੂੰ ਇਕੱਲੀ ਨੂੰ ਔਖਾ ਹੋ ਜਾਂਦਾ, ਫਿਰ ਇੰਜਣ ਸਟਾਰਟ ਨਹੀਂ ਹੁੰਦਾ। ਇਹਦੇ ਕਰਕੇ ਮੈਂ ਕਿਹਾ ਕਿਤੇ ਮੈਂ ਇੰਜਣ ਸਟਾਰਟ ਕਰਨਾ ਭੁੱਲ ਨਾ ਜਾਵਾਂ, ਇਹਦੇ ਕਰਕੇ ਮੈਂ ਇੰਜਣ ਆਪ ਸਟਾਰਟ ਕਰਿਆ। ਚਲੋ ਜੀ, ਆਪਾਂ ਹੁਣ ਕੱਖ ਕੁਤਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਜੀ, ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹੋਰ ਸਾਨੂੰ ਵਧੀਆ ਵਧੀਆ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਜੀ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਲਓ ਜੀ। ਚਲੋ, ਸਰਦਾਰ ਜੀ ਕਹਿੰਦੇ ਜੀ ਮੈਂ ਵੀ ਨਾਲ ਚਲੋ ਤੇਰੇ ਨਾਲ ਕੱਖ ਕੁਤਰਾ ਦੇਣਾ। ਕਹਿੰਦੇ ਜੀ ਟਾਈਮ ਬਹੁਤ ਜ਼ਿਆਦਾ ਹੋ ਜਾਊਗਾ, ਇਹਦੇ ਕਰਕੇ ਕਹਿੰਦੇ ਵੀ ਮੈਸਾਂ ਵੀ ਚੋਣੀਆਂ ਸੀ, ਉਹਦੇ ਕਰਕੇ ਸਰਦਾਰ ਜੀ ਕਹਿੰਦੇ ਚੱਲ ਮੈਂ ਵੀ ਨਾਲ ਕਰਵਾ ਦਿੰਦਾ, ਕਿਉਂਕਿ ਚਰੀ ਬਹੁਤ ਲੰਬੀ ਆ, ਪੱਕੜ ਹੋ ਗਈ, ਇਹਦੇ ਕਰਕੇ ਰੁੱਗ ਵੀ ਔਖਾ ਮਸ਼ੀਨ ਖਿੱਚਦੀ ਹੈ, ਇਹਦੇ ਕਰਕੇ ਨਾਲ ਕੱਖ ਚੱਲ ਮੈਂ ਵੀ ਕੁਤਰਾ ਦਿੰਦਾ। ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਆਹ ਜੀ ਆਪਣਾ ਵੀਰੂ, ਆਪਣੀ ਮੈਂਸ ਸੂਈ ਸੀਗੀ, ਇਹਦੇ ਇਹ ਵੀਰਵਾਰ ਨੂੰ ਇਹ ਇਹ ਹੋਇਆ ਸੀ, ਇਹਦੇ ਕਰਕੇ ਅਸੀਂ ਇਹਦਾ ਨਾਂ ਕੱਟੇ ਦਾ ਵੀਰੂ ਰੱਖਿਆ। ਲਓ ਜੀ, ਆਪਾਂ ਕੱਖ ਕੁਤਰ ਲਏ ਨੇ, ਪਟਾ ਉਤਾਰ ਉਤਾਰ ਦਿੱਤਾ। ਲਓ ਜੀ, ਹੁਣ ਆਪਾਂ ਮੈਸਾਂ ਨੂੰ ਕੱਖ ਪਾਵਾਂਗੇ। ਕਿਉਂਕਿ ਇਹਨਾਂ ਨੂੰ ਵੀ ਟਾਈਮ ਸਿਰ ਕੱਖ ਪਾਉਣੇ ਬਹੁਤ ਜ਼ਰੂਰੀ ਨੇ, ਕਿਉਂਕਿ ਇਹ ਵੀ ਇਹਨਾਂ ਨੂੰ ਭੁੱਖਿਆਂ ਨਹੀਂ ਰੱਖ ਸਕਦੇ, ਇਹਨਾਂ ਦਾ ਆਪਾਂ ਹੀ ਖਿਆਲ ਰੱਖ ਸਕਦੇ ਹਾਂ।
ਡਿਊਟੀਆਂ।
ਲਓ ਜੀ, ਆਪਾਂ ਕੱਖ ਪਾ ਲਈਏ। ਲਓ ਜੀ, ਹੁਣ ਆਪਾਂ ਕੱਖ ਕੱਖਾਂ ਨੂੰ ਫੋਲ ਦਈਏ ਕਿਉਂਕਿ ਇਹ ਗਰਮ ਹੋ ਜਾਂਦੇ ਆ। ਫੇਰ ਮੈਂ ਕਈ ਵਾਰੀ ਗਰਮ ਕੱਖ ਖਾ ਕੇ ਡੰਗਰ ਬਿਮਾਰ ਹੋ ਜਾਂਦੇ ਆ। ਲਓ ਜੀ, ਆਪਾਂ ਹੁਣ ਗਾਂ ਚੋਣ ਲੱਗੇ ਆ ਜੀ। ਗਾਂ ਸਾਡੀ ਬਹੁਤ ਜ਼ਿਆਦਾ ਲੱਤਾਂ ਮਾਰਦੀ ਹੈ, ਬਾਲਟੀ ਬਿਲਕੁਲ ਨਹੀਂ ਰਖਾਉਂਦੀ। ਇਹਦੇ ਕਰਕੇ ਗਾਂ ਸਾਡੀ ਜੱਗ ਨਾਲ ਚੋਣੀ ਪੈਂਦੀ ਹੈ, ਬਹੁਤ ਜ਼ਿਆਦਾ ਲੱਤਾਂ ਮਾਰਦੀ ਹੈ। ਲਓ ਜੀ, ਆਪਾਂ ਹੁਣ ਕਟਰੂ ਚੁੰਘਾਉਣ ਲੱਗੇ ਹਾਂ। ਕਟਰੂ ਨੂੰ ਚੁੰਘਾਉਣਾ ਕਟਰੂ ਨੂੰ ਚੁੰਘਾਉਣਾ ਪੈਂਦਾ ਕਿਉਂਕਿ ਆਪ ਦੁੱਧ ਚੁੰਘਦਾ ਨਹੀਂ, ਇਹਦੇ ਕਰਕੇ ਕਟਰੂ ਨੂੰ ਚੁੰਘਾਉਣਾ ਪੈਂਦਾ ਜੀ। ਲਓ ਜੀ, ਆਪਾਂ ਹੁਣ ਮੈਂਸ ਚੋ ਲਈਏ। ਲਓ ਜੀ, ਆਪਾਂ ਵੀਡੀਓ the and ਇੱਥੇ ਹੀ ਕਰਨ ਲੱਗੇ ਹਾਂ। ਜੇ ਤੁਸੀਂ ਨਵੇਂ ਆ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।